ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੋ ਤਰ੍ਹਾਂ ਦੇ ਸੈੱਟ ਦਿਖਾਵਾਂਗੇ ਤੇ ਪਹਿਲੇ ਲੋਟ ਦੇ ਵਿੱਚ ਹੈਗੇ ਬਾਟਮ ਵਰਕ ਵਾਲੇ ਸੂਟ ਤੇ ਦੂਜੇ ਆਪਣੇ ਪ੍ਰਿੰਟਡ ਡਿਜ਼ਾਈਨਰ ਸੂਟ ਹੋਣਗੇ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਰਾਮਟੈਕਸ ਬ੍ਰਾਂਡ ਇਹੋ ਜਿਹਾ ਬ੍ਰਾਂਡ ਹੈ ਜੀ ਜਿਨ੍ਹਾਂ ਦੇ ਸੂਟ ਅੱਖਾਂ ਬੰਦ ਕਰਕੇ ਤੁਸੀਂ ਸੂਟ ਲੈ ਸਕਦੇ ਹੋ। ਬਹੁਤ ਵਧੀਆ ਬ੍ਰਾਂਡ ਹੈ ਜੀ ਤੇ ਇਹਨਾਂ ਦਾ ਫੈਬਰਿਕ ਬਹੁਤ ਵਧੀਆ ਹੁੰਦਾ। ਅਠਾਈ ਸੌ ਪ੍ਰਾਈਸ ਹੈ ਜੀ ਅੱਜ ਦੇ ਸੂਟਾਂ ਦਾ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ ਪਲੀਜ਼। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ। ਕੰਨੀ ਤੇ ਹਮੇਸ਼ਾ ਸਟੈਂਪ ਲੱਗੀ ਹੁੰਦੀ ਹੈ ਜੀ, ਜਿਹੜਾ ਵੀ ਬ੍ਰਾਂਡ ਹੁੰਦਾ ਜਾਂ ਸਾਈਡ ਤੇ ਲਿਖਿਆ ਹੁੰਦਾ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ। ਇਹ ਬਾਟਮ ਵਰਕ ਵਾਲੇ ਸੂਟ ਦਿਖਾਉਣ ਲੱਗੀ ਹਾਂ ਮੈਂ। ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਹੁਤ ਪਿਆਰੇ। ਤਿੰਨ ਤਿੰਨ ਮੀਟਰ ਦੀਆਂ ਬਾਟਮਸ ਹੁੰਦੀਆਂ। ਜਿਹੜਾ ਆਲ ਓਵਰ ਸੂਟ ਹੁੰਦਾ ਉਹ ਪੰਜ ਮੀਟਰ ਦਾ ਹੁੰਦਾ ਜੀ ਇਹਨਾਂ ਦਾ। ਬੜਾ ਪਿਆਰਾ, ਜਿਵੇਂ ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ ਹਰੇਕ ਸੂਟ ਦੇ ਨਾਲ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਲੇਸਿਸ ਦੀ ਡਿਜ਼ਾਈਨਿੰਗ। ਤੇ ਇਹ ਹੈਗਾ ਲਾਈਟ ਪੀਚ ਪਿੰਕ ਜਿਹਾ ਕਲਰ ਹੈ, ਬੜਾ ਪਿਆਰਾ। ਗਰਮੀਆਂ ਦੇ ਕਲਰ ਹੋਣਗੇ ਸਾਰੇ। ਬਹੁਤ ਸੋਹਣਾ ਵਰਕ ਇਹ ਦੇਖੋ ਉੱਪਰ ਤੋਂ ਲੈ ਕੇ, ਕੋਈ ਲੈਂਥ ਦੀ ਦਿੱਕਤ ਨਹੀਂ ਆਉਣੀ ਹੈਗੀ ਕਿਉਂਕਿ ਨੈਕ ਨਹੀਂ ਬਣਿਆ ਹੋਇਆ। ਬਹੁਤ ਸੋਹਣਾ ਵਰਕ ਇਹ ਹੋਇਆ ਆਪਣੀ ਸ਼ਰਟ ਤੇ, ਫਰੰਟ ਤੇ ਤੇ ਘੇਰੇ ਤੇ ਵੀ ਦੇਖੋ ਲੇਸ ਦੀ ਡਿਜ਼ਾਈਨਿੰਗ ਕਰਕੇ, ਪਿੰਟੈਕਸ ਪਾ ਕੇ ਤੇ ਬੜੀ ਪਿਆਰੀ ਲੇਸ ਲੱਗੀ ਹੋਈ ਹੈ। ਬੜਾ ਪਿਆਰਾ ਡਿਜ਼ਾਈਨ। ਤੇ ਇਹ ਬਾਟਮ ਤੇ ਵਰਕ ਹੈ ਜੀ, ਇਹ ਬਾਟਮ ਤੇ ਵਰਕ ਆ ਗਿਆ। ਬਹੁਤ ਸੋਹਣਾ ਵਰਕ ਹੈ, ਪੂਰੀ ਹੈਵੀ ਸਲਵਾਰ ਬਣਾ ਸਕਦੇ ਹੋ। ਇਹ ਦੂਜਾ ਵਰਕ ਦਿੱਤਾ ਹੋਇਆ, ਸਟ੍ਰੇਟ ਸਲਵਾਰ ਵਾਲਾ ਨਹੀਂ ਹੈਗਾ। ਬਾਕੀ ਜਿਨ੍ਹਾਂ ਨੇ ਸਟ੍ਰੇਟ ਲੁੱਕ ਦੇਣੀ ਹੈ, ਪਰ ਪੱਲੇ ਤੇ ਕੁੰਦਿਆਂ ਵਾਲੀ ਸਲਵਾਰ ਬਣਨੀ ਹੈ ਇਹਦੇ ਨਾਲ। ਜਦੋਂ ਤੁਸੀਂ ਜੇ ਸਟ੍ਰੇਟ ਲੁੱਕ ਦੇਣੀ ਹੈ ਤਾਂ ਤੁਹਾਨੂੰ ਉਹਦੇ ਹਿਸਾਬ ਨਾਲ ਸਟ੍ਰੇਟ ਬਣ ਜਾਣੀ ਹੈ, ਪਰ ਥੋੜੀ ਜਿਹੀ ਜਿਵੇਂ ਪੱਲੇ ਤੇ ਕੁੰਦੇ ਦੋਨੋਂ ਪੈਣਗੇ। ਜਿਹੜਾ ਸਟ੍ਰੇਟ ਲੁੱਕ, ਬਿਲਕੁਲ ਸਟ੍ਰੇਟ ਸਲਵਾਰ ਹੁੰਦੀ ਹੈ, ਉਹ ਆਪਣੇ ਸੈਂਟਰ ਤੇ ਵਰਕ ਦਿੱਤਾ ਹੁੰਦਾ, ਬੜਾ ਪਿਆਰਾ। ਕਿਉਂਕਿ ਹਰ ਇੱਕ ਤਰ੍ਹਾਂ ਦੇ ਆਪਾਂ ਦੇਖਣਾ ਹੁੰਦਾ, ਕਿਉਂਕਿ ਜਿਹੜੇ ਪਿੱਛੇ ਤੋਂ ਇਹ ਮਿੱਲ ਤੋਂ ਬ੍ਰਾਂਡਡ ਸੂਟ ਹੁੰਦੇ ਆ, ਇਹ ਉਸੇ ਹਿਸਾਬ ਦਾ ਵਰਕ ਹੋਇਆ ਹੁੰਦਾ। ਕਿਉਂਕਿ ਆਪਾਂ ਇਸ ਸਲਵਾਰ ਦੀ ਸਟ੍ਰੇਟ ਵੀ ਬਣਾ ਸਕਦੇ ਆ ਤੇ ਹੈਵੀ ਸਲਵਾਰ ਵੀ। ਇਹ ਦੇਖੋ, ਬੜਾ ਪਿਆਰਾ ਸੂਟ ਹੈ ਰਾਮਟੈਕਸ ਬ੍ਰਾਂਡ ਦਾ ਵਰਕ ਦੇ ਨਾਲ। ਤੇ ਇਸ ਦੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ।
ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ। ਜਿਨ੍ਹਾਂ ਨੂੰ ਖੁੱਲੇ ਦੁਪੱਟੇ ਪਸੰਦ ਆ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਸਾਰੇ ਦੁਪੱਟੇ ਤੇ ਹੈਂਡ ਪੇਂਟ ਹੋਇਆ। ਇਹ ਦੇਖੋ, ਬਹੁਤ ਪਿਆਰਾ ਹੈਂਡ ਪੇਂਟ ਹੋਇਆ ਸਾਰੇ ਦੁਪੱਟੇ ਤੇ। ਪਿਓਰ ਮਸਲੀਨ ਦਾ ਦੁਪੱਟਾ ਤੇ ਫੋਰ ਸਾਈਡ ਪ੍ਰੋਪਰ ਸੂਟ ਦੇ ਨਾਲ ਦੀ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ ਸੇਮ ਦੇ ਵਿੱਚ, ਫਰੋਜ਼ੀ ਕਲਰ ਹੈ। ਸਾਰਾ ਵਰਕ ਸੇਮ ਮੈਂ ਤੁਹਾਨੂੰ ਐਕਸਪਲੇਨ ਕਰਤਾ ਸੀ ਪਹਿਲੇ ਸੂਟ ਦੇ ਵਿੱਚ। ਸਾਰਾ ਇਹ ਬਹੁਤ ਸੋਹਣਾ ਵਰਕ ਹੋਇਆ ਤੇ ਇਹ ਬਾਟਮ ਤੇ ਵਰਕ ਆ ਗਿਆ ਜੀ, ਬਾਟਮ ਤੇ ਵਰਕ ਹੈ। ਬਹੁਤ ਸੋਹਣਾ ਸੂਟ ਹੈ ਫਰੋਜ਼ੀ ਕਲਰ ਦੇ ਵਿੱਚ ਤੇ ਪਿਓਰ ਮਸਲੀਨ ਦਾ ਦੁਪੱਟਾ। ਸਾਰੇ ਦੁਪੱਟੇ ਤੇ ਹੈਂਡ ਪੇਂਟ ਹੋਇਆ, ਬਹੁਤ ਸੋਹਣਾ ਹੈਂਡ ਪੇਂਟ ਹੋਇਆ। ਪੱਲਿਆਂ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ ਇਹ ਪੇਂਟ ਦੇ ਨਾਲ ਕੀਤੀ ਹੋਈ ਹੈ। ਬਹੁਤ ਪਿਆਰਾ ਪੱਲੇ ਰੈਡੀ ਕੀਤੇ ਹੋਏ ਆ। ਬਹੁਤ ਸੋਹਣਾ ਦੁਪੱਟਾ, four side proper same colour ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਖੁੱਲੇ ਦੁਪੱਟੇ, ਢਾਈ ਮੀਟਰ ਦਾ ਦੁਪੱਟਾ ਤੇ ਚੌੜਾਈ ਵੀ ਬਹੁਤ ਹੈ ਦੁਪੱਟਿਆਂ ਦੀ। ਅਠਾਈ ਸੌ ਪ੍ਰਾਈਸ ਹੈ ਜੀ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਪਰਪਲ ਕਲਰ, ਸੇਮ ਦੇ ਵਿੱਚ ਪਰਪਲ ਕਲਰ ਹੈ। ਇਹ ਦੇਖੋ, ਬੜਾ ਪਿਆਰਾ ਪਰਪਲ ਕਲਰ ਦੇ ਵਿੱਚ ਸੂਟ ਤੇ ਇਹ ਬਾਟਮ ਤੇ ਵਰਕ ਆ ਗਿਆ। ਬਹੁਤ ਸੋਹਣਾ ਵਰਕ ਬਾਟਮ ਤੇ ਹੈ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ। ਤੇ ਪਿਓਰ ਮਸਲੀਨ ਦੁਪੱਟਿਆਂ ਦੇ ਨਾਲ ਪੂਰਾ ਹੈਂਡ ਪੇਂਟ ਹੋਇਆ ਦੁਪੱਟਿਆਂ ਤੇ। ਸਾਰੇ ਦੁਪੱਟੇ ਤੇ ਬਹੁਤ ਸੋਹਣਾ ਹੈਂਡ ਪੇਂਟ ਹੋਇਆ ਤੇ ਪ੍ਰੋਪਰ ਫਿਨਿਸ਼ਿੰਗ ਹੋਈ ਹੋਈ ਹੈ ਦੁਪੱਟਿਆਂ ਦੀ। ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਬੜਾ ਸੋਹਣਾ ਮਸਟਰਡ ਕਲਰ, ਸੇਮ ਦੇ ਵਿੱਚ ਹੀ ਮਸਟਰਡ ਕਲਰ ਹੈ। ਬਹੁਤ ਪਿਆਰਾ ਵਰਕ, ਬਹੁਤ ਪਿਆਰਾ ਲੇਸਿਸ ਦੀ ਡਿਜ਼ਾਈਨਿੰਗ, ਸਾਰਾ ਵਰਕ ਕੀਤਾ ਹੋਇਆ। ਰਾਮਟੈਕਸ ਬ੍ਰਾਂਡ ਦੇ ਸੂਟ ਅੱਜ ਦੇ ਆਪਣੇ। ਇਹ ਦੇਖੋ, ਬਾਟਮ ਤੇ ਵਰਕ ਹੈ ਮਸਟਰਡ ਕਲਰ ਦੇ ਵਿੱਚ ਤੇ ਪਿਓਰ ਇਹ ਦੇਖੋ ਕਿੰਨਾ ਪਿਆਰਾ ਇਹ ਵੀ ਕਲਰ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਬਹੁਤ ਸੋਹਣੀ ਫਿਨਿਸ਼ਿੰਗ ਦੁਪੱਟੇ ਦੀ, ਸਾਰੇ ਤੇ ਹੈਂਡ ਪੇਂਟ ਹੋਇਆ, ਖੁੱਲੇ ਦੁਪੱਟੇ ਆ। ਅਠਾਈ ਸੌ ਪ੍ਰਾਈਸ ਹੈ। ਚਾਰ ਸੂਟ ਮੈਂ ਤੁਹਾਨੂੰ ਦਿਖਾਇਆ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜੇ ਪਿਆਰੇ ਡਿਜ਼ਾਈਨਰ ਸੂਟ ਹੋਣਗੇ। ਇਹਨਾਂ ਦੀ ਮੈਂ ਫੋਟੋ ਵੀ ਤੁਹਾਨੂੰ ਨਾਲ ਦਿਖਾਉਂਗੀ, ਕਿਉਂਕਿ ਫੋਟੋ ਦੇ ਨਾਲ ਥੋੜਾ ਜਿਹਾ ਡਿਜ਼ਾਈਨਿੰਗ ਦਾ ਪਤਾ ਲੱਗ ਜਾਂਦਾ ਵੀ ਜਦੋਂ ਆਪਾਂ ਸਟਿਚ ਕਰਨਾ ਤਾਂ ਆਪਾਂ ਕਿਵੇਂ ਦੀ ਡਿਜ਼ਾਈਨਿੰਗ ਕਰਾ ਸਕਦੇ ਹਾਂ। ਪਹਿਲਾ ਸੂਟ ਹੈਗਾ, ਦੇਖੋ, ਪਹਿਲਾਂ ਤਾਂ ਪ੍ਰਿੰਟ ਦੇਖਿਓ ਸੂਟਾਂ ਦਾ, ਬਹੁਤ ਪਿਆਰੇ ਫੈਬਰਿਕ, ਬਹੁਤ ਜ਼ਿਆਦਾ ਕੂਲ ਫੈਬਰਿਕ ਹੈ, ਬਹੁਤ ਜ਼ਿਆਦਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਸੋਹਣੇ ਸੂਟ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਕਰੀਮ ਕਲਰ ਦੇ ਵਿੱਚ ਹੈ ਜੀ, ਆਫ ਵਾਈਟ ਕਲਰ ਦੇ ਵਿੱਚ ਸੂਟ ਆਪਣਾ। ਆਫ ਵਾਈਟ ਵੀ ਜਿਵੇਂ ਚਿੱਟਾ ਚਿੱਟਾ ਜਾਂ ਆਫ ਵਾਈਟ ਨਹੀਂ ਹੈਗਾ, ਥੋੜਾ ਲੈਮਨ ਟੋਨ ਤੇ ਜਿਹੜਾ ਆਫ ਵਾਈਟ ਹੁੰਦਾ, ਕਰੀਮ, ਪ੍ਰੋਪਰ ਕਰੀਮ ਕਲਰ ਹੈ। ਤੇ ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਨੈਕ ਤੇ ਕੀਤਾ ਹੋਇਆ। ਇਹ ਆਪਾਂ ਇੱਕ ਤਰ੍ਹਾਂ ਦਾ ਪੈਚ ਬਣਿਆ ਹੋਇਆ, ਇਹ ਰਿਮੂਵ ਕਰ ਸਕਦੇ ਹਾਂ ਆਪਾਂ ਆਪਣੀ ਲੈਂਥ ਦੇ ਅਕੋਰਡਿੰਗ ਅੱਗੇ ਪਿੱਛੇ ਕਰਕੇ। ਤੇ ਬੜਾ ਪਿਆਰਾ ਪ੍ਰਿੰਟ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਹੋਇਆ। ਇਹ ਆ ਗਈ ਆਪਣੀ ਸ਼ਰਟ, ਤਿੰਨ ਮੀਟਰ ਦੀ ਬਾਟਮ ਨਾਲ, ਕਰੀਮ ਕਲਰ ਦੀ ਪਲੇਨ ਤੇ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਨਾਲ। ਦੁਪੱਟੇ ਦੇਖੋ ਕਿੰਨੇ ਸੋਹਣੇ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਤੇ ਪ੍ਰਿੰਟਿੰਗ ਬੜੀ ਪਿਆਰੀ ਹੈ। ਨੈਕ ਤੇ ਵਰਕ ਹੈ, ਘੇਰੇ ਤੇ ਬਹੁਤ ਸੋਹਣਾ ਵਰਕ ਹੈ ਤੇ ਬੜੇ ਪਿਆਰਾ ਤਿੰਨ ਮੀਟਰ ਦੀ ਬਾਟਮ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹਦੀ ਮੈਂ ਫੋਟੋ ਦਿਖਾਣੀ ਹੈ ਤੁਹਾਨੂੰ, ਕੋਈ ਸਟਿਚਿੰਗ ਦਾ ਆਪਾਂ ਨੂੰ ਆਈਡੀਆ ਮਿਲ ਜਾਂਦਾ ਵੀ ਆਪਾਂ ਕਿਸ ਤਰ੍ਹਾਂ ਥੋੜੇ ਡੋਰੀ ਵਾਲਾ ਡਿਜ਼ਾਈਨ ਬਣਾਇਆ ਹੋਇਆ, ਨਾਲ ਅਫਗਾਨੀ ਸਲਵਾਰ ਬਣਾਈ ਹੋਈ ਹੈ, ਬੜੇ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ। ਅਠਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਅਠਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਮੈਂ ਤੁਹਾਨੂੰ ਕਰੀਮ ਦਿਖਾਇਆ, ਪ੍ਰਿੰਟ ਸਾਰਿਆਂ ਦਾ ਅਲੱਗ-ਅਲੱਗ ਪ੍ਰਿੰਟ ਹੈ। ਇਹ ਦੇਖੋ, ਇੱਕ ਮੈਂ ਹੋਰ ਦਿਖਾਣਾ ਭੁੱਲ ਗਈ ਸੀ ਸਟਾਰਟਿੰਗ ਵਾਲੇ ਸੂਟ ਤੇ, ਆਪਣੀ ਬੈਕ ਤੇ ਵੀ ਆਪਾਂ ਨੂੰ ਦਿੱਤਾ ਹੋਇਆ ਵਰਕ, ਉਹ ਆਪਾਂ ਬਟ ਸਲੀਵਸ ਤੇ ਯੂਜ਼ ਕਰਾਂਗੇ। ਇਹ ਦੇਖੋ, ਸਲੀਵਸ ਦੇ ਲਈ ਵੀ ਵਰਕ ਹੈ, ਬਹੁਤ ਪਿਆਰਾ ਵਰਕ ਸਲੀਵਸ ਤੇ ਹੋਇਆ। ਕਈਆਂ ਨੂੰ ਹੁੰਦਾ ਵੀ ਸਲੀਵਸ ਪਲੇਨ ਆਉਣਗੀਆਂ, ਇਹ ਮੈਨੂੰ ਯਾਦ ਨਹੀਂ ਰਿਹਾ। ਤੇ ਬੜਾ ਪਿਆਰਾ ਇਹ ਬਲੈਕ ਦੇ ਵਿੱਚ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਹੁਤ ਸੌਫਟ ਪਿਓਰ ਕਾਟਨ ਦੇ ਸੂਟ ਰਾਮਟੈਕਸ ਬ੍ਰਾਂਡ ਦੇ। ਪ੍ਰਿੰਟ ਦੇਖੋ ਬਲੈਕ ਦਾ ਕਿੰਨਾ ਸੋਹਣਾ, ਬਹੁਤ ਪਿਆਰਾ ਪ੍ਰਿੰਟ, ਨੈਕ ਤੇ ਵੀ ਵਰਕ ਹੈ, ਇਹ ਨੈਕ ਤੇ ਆ ਜਾਣਾ ਵਰਕ ਤੇ ਘੇਰੇ ਤੇ ਵੀ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਹੋਇਆ।
ਤੇ ਬੈਕ ਤੇ ਜਿਹੜੇ ਦਿੱਤਾ ਹੋਇਆ ਵਰਕ, ਇਹ ਇੱਕ ਤਰ੍ਹਾਂ ਦਾ ਔਰਗੈਂਜ਼ਾ ਤੇ ਵਰਕ ਕੀਤਾ ਹੋਇਆ। ਇਹ ਇੱਥੋਂ ਉਤਾਰ ਕੇ ਸੀਣ ਦੇ ਨਾਲ ਹੀ ਲਗਾਇਆ ਹੋਇਆ, ਤੁਸੀਂ ਆਪਣੀ ਸਲੀਵਸ ਤੇ ਲਗਾ ਲਿਓ। ਇਹ ਇੱਕ ਸਲੀਵਸ ਦਾ ਦਿੱਤਾ ਹੋਇਆ, ਇਹ ਦੂਜੀ ਦਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਨਾਂ ਦੇ ਸਾਰੇ ਪ੍ਰਿੰਟ ਬਹੁਤ ਸੋਹਣੇ ਹੋਣਗੇ। ਤਿੰਨ ਮੀਟਰ ਦੀ ਬਾਟਮ ਤੇ ਪਿਓਰ ਮਸਲੀਨ ਦਾ ਦੁਪੱਟਾ ਨਾਲ, ਪਿਓਰ ਮਸਲੀਨ ਦਾ ਦੁਪੱਟਾ। ਇਹ ਦੇਖੋ ਕਿੰਨੇ ਪਿਆਰੇ ਸੂਟ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਖੁੱਲੇ। ਬਹੁਤ ਸੋਹਣਾ ਸੂਟ ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ, ਇਹਦੀ ਵੀ ਮੈਂ ਤੁਹਾਨੂੰ ਫੋਟੋ ਦਿਖਾ ਦਿੰਨੀ ਆ, ਥੋੜਾ ਡਿਜ਼ਾਈਨਿੰਗ ਦਾ ਆਈਡੀਆ ਹੋ ਜਾਂਦਾ। ਇਹਦੇ ਨਾਲ ਵੀ ਅਫਗਾਨੀ ਸਲਵਾਰ ਬਣਾਈ ਹੋਈ ਹੈ। ਨੈਕ ਤੇ ਬੜਾ ਸੋਹਣਾ ਗਲਾ ਉਹਨਾਂ ਨੇ ਬਣਾਇਆ ਹੋਇਆ ਕੱਟ ਦੇ ਨਾਲ, ਤੇ ਸਲੀਵਸ ਤੇ ਐਵੇਂ ਹੀ ਵਰਕ ਆਣਾ ਅੱਗੇ ਵੀ। ਤੇ ਨੈਕਸਟ ਆ ਗਿਆ ਇਹਦੇ ਵਿੱਚ ਪ੍ਰਿੰਟ ਸਾਰੇ ਸੂਟਾਂ ਦੇ ਅਲੱਗ-ਅਲੱਗ ਹੋਣਗੇ। ਜੇ ਤੁਸੀਂ ਦੋ ਸੂਟ ਵੀ ਲੈਣੇ ਆ, ਤੁਸੀਂ ਆਰਾਮ ਨਾਲ ਲੈ ਸਕਦੇ ਹੋ। ਹੈ ਹੀ ਰਾਮਟੈਕਸ ਬ੍ਰਾਂਡ ਦੇ, ਫੁੱਲ ਗਰੰਟੀ ਹੁੰਦੀ ਹੈ ਜੀ ਸੂਟ ਦੀ। ਪੀਚ ਕਲਰ ਦੇ ਵਿੱਚ ਬਹੁਤ ਸੋਹਣਾ ਗਾਜਰੀ ਟੋਨ ਤੇ ਜਿਹੜਾ ਪੀਚ ਹੁੰਦਾ ਉਹ ਵਾਲਾ ਪ੍ਰਿੰਟ ਦੇਖੋ ਕਿੰਨਾ ਪਿਆਰਾ। ਨੈਕ ਤੇ ਵਰਕ ਆ ਗਿਆ, ਬਹੁਤ ਸੋਹਣਾ ਵਰਕ ਨੈਕ ਤੇ, ਘੇਰੇ ਤੇ ਵੀ ਬਹੁਤ ਹੈਵੀ ਵਰਕ ਘੇਰੇ ਤੇ ਕੀਤਾ ਹੋਇਆ, ਤੇ ਸਲੀਵਸ ਤੇ ਆ ਜਾਣਾ ਜੀ ਵਰਕ। ਬਹੁਤ ਪਿਆਰਾ ਵਰਕ ਹੈ, ਬਹੁਤ ਲਾਈਟ weight ਦੇ ਵਿੱਚ ਸੂਟ ਹੈ, ਐਵੇਂ ਭਾਰੀ ਜਿਹਾ ਕੱਪੜਾ ਨਹੀਂ ਹੈਗਾ। ਬਹੁਤ ਸੋਹਣਾ ਤਿੰਨ ਮੀਟਰ ਦੀ ਬਾਟਮ ਤੇ ਪਿਓਰ ਮਸਲੀਨ ਦੁਪੱਟਿਆਂ ਦੇ ਨਾਲ, ਬਹੁਤ ਸੋਹਣੇ ਦੁਪੱਟੇ, ਬਹੁਤ ਸੋਹਣਾ ਸੂਟ ਅਠਾਈ ਸੌ ਪ੍ਰਾਈਸ ਦੇ ਨਾਲ। ਇਹਦੀ ਵੀ ਫੋਟੋ 'ਚ ਲੁੱਕ ਦੇਖ ਸਕਦੇ ਹੋ, ਬੜਾ ਸੋਹਣਾ ਪਲਾਜ਼ੋ ਸੂਟ ਬਣਾਇਆ ਹੋਇਆ, ਬਾਟਮ ਤੇ ਵੀ ਪ੍ਰਿੰਟ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਬੜਾ ਪਿਆਰਾ ਨੈਕ ਬਣਿਆ ਹੋਇਆ। ਨੈਕਸਟ ਸੂਟ ਆ ਗਿਆ ਗ੍ਰੇ ਕਲਰ ਦੇ ਵਿੱਚ, ਗ੍ਰੇ ਕਲਰ ਦੇ ਵਿੱਚ ਨੈਕ ਤੇ ਬੜਾ ਪਿਆਰਾ ਵਰਕ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਗ੍ਰੇ ਦੇ ਵਿੱਚ, ਤੇ ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਘੇਰੇ ਤੇ ਹੈ, ਬਹੁਤ ਸੋਹਣਾ ਗ੍ਰੇ ਕਲਰ ਦੇ ਵਿੱਚ। ਤੇ ਇਹ ਘੇਰੇ ਤੇ ਆ ਗਿਆ, ਇਹ ਆ ਗਿਆ ਸਲੀਵਸ ਤੇ ਵਰਕ, ਔਰਗੈਂਜ਼ਾ ਲਗਾ ਕੇ ਬੜਾ ਸੋਹਣਾ ਸਲੀਵਸ ਤੇ ਵਰਕ ਕੀਤਾ ਹੋਇਆ। ਪ੍ਰਿੰਟ ਬੜਾ ਸੋਹਣਾ ਪੀਚ ਕਲਰ ਦੇ ਫੁੱਲ ਹੈ ਜੀ ਇਹ ਵਾਲੇ ਸੂਟ 'ਚ, ਬਹੁਤ ਪਿਆਰਾ। ਤੇ ਤਿੰਨ ਮੀਟਰ ਦੀ ਬਾਟਮ ਹੈ ਜੀ ਗ੍ਰੇ ਕਲਰ ਦੀ ਨਾਲ, ਤਿੰਨ ਤਿੰਨ ਮੀਟਰਸ ਦੀਆਂ ਬਾਟਮ, ਪਿਓਰ ਮਸਲੀਨ ਦੁਪੱਟਿਆਂ ਦੇ ਨਾਲ ਅੱਜ ਦੇ ਸੂਟ ਆਪਣੇ ਬੜੇ ਪਿਆਰੇ।
ਇਹ ਦੇਖੋ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਖੁੱਲਾ ਦੁਪੱਟਾ, ਪੂਰੀ ਚੌੜਾਈ ਹੈ ਜੀ ਦੁਪੱਟਿਆਂ ਦੀ, ਪਿਓਰ ਕਾਟਨ ਦੇ ਵਿੱਚ ਬਹੁਤ ਪਿਆਰੇ ਸੂਟ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ। ਇਹਦੀ ਵੀ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ। ਬਾਟਮ ਬੜੀ ਪਿਆਰੀ ਕੱਟ ਪਾ ਕੇ, ਅੱਗੇ ਫਰੰਟ ਦੇਖੋ, ਬੜਾ ਸੋਹਣਾ ਕੱਟ ਪਾ ਕੇ ਬਾਟਮ ਬਣਾਈ ਹੋਈ ਹੈ ਨਾਲ। ਬੜੀ ਪਿਆਰੀ ਡਿਜ਼ਾਈਨਿੰਗ ਆਪਾਂ ਨੂੰ ਮਿਲ ਰਹੀ ਹੈ ਇਹਨਾਂ ਦੇ ਵਿੱਚ ਦੇਖਣ ਨੂੰ। ਇਹ ਨਾਲ ਮੈਂ ਫੋਟੋ ਹਰੇਕ ਸੂਟ ਦੇ ਨਾਲ ਪਾਈ ਹੋਊਗੀ ਫੋਟੋ ਵੈਸੇ ਵੀ ਤੁਹਾਨੂੰ ਨਾਲ, ਜਦੋਂ ਤੁਸੀਂ ਬਣਾਉਣਾ, ਸਟਿਚ ਕਰਾਉਣਾ, ਜਿੱਥੋਂ ਮਰਜ਼ੀ। ਤੇ ਨੈਕਸਟ ਹੈਗਾ ਪਰਪਲ ਕਲਰ, ਸੇਮ ਦੇ ਵਿੱਚ ਪ੍ਰਿੰਟ। ਸਾਰੇ ਸੂਟਾਂ ਦੇ ਤੁਸੀਂ ਦੇਖ ਲਿਓ, ਸਾਰੇ ਸੂਟਾਂ ਦੇ ਅਲੱਗ-ਅਲੱਗ ਹੈ ਜੀ ਪ੍ਰਿੰਟ। ਪਰਪਲ ਕਲਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਪਰਪਲ ਹੈ, ਬਹੁਤ ਪਿਆਰਾ ਪ੍ਰਿੰਟ। ਨੈਕ ਤੇ ਬਹੁਤ ਸੋਹਣਾ ਵਰਕ ਆ ਗਿਆ ਨੈਕ ਤੇ, ਤੇ ਘੇਰੇ ਤੇ ਵਰਕ, ਘੇਰੇ ਤੇ ਵਰਕ ਹੈ ਤੇ ਇਹ ਸਲੀਵਸ ਤੇ ਆ ਗਿਆ ਜੀ ਵਰਕ, ਬਹੁਤ ਪਿਆਰਾ ਵਰਕ ਸਲੀਵਸ ਤੇ। ਪਰਪਲ ਕਲਰ ਦੇ ਵਿੱਚ ਸੂਟ ਆਪਣਾ ਤੇ ਨਾਲ ਤਿੰਨ ਮੀਟਰ ਦੀ ਬਾਟਮ, ਪਿਓਰ ਮਸਲੀਨ ਦੁਪੱਟਿਆਂ ਦੇ ਨਾਲ, ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਪਿਆਰੀ ਡਿਜ਼ਾਈਨਿੰਗ, ਪੂਰੇ ਖੁੱਲੇ ਦੁਪੱਟੇ, ਬਹੁਤ ਸੋਹਣੇ ਸੂਟ। ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਇਹਦੇ ਬਹੁਤ ਸੋਹਣੀ ਡਿਜ਼ਾਈਨਿੰਗ, ਬਾਟਮ ਬੜੀ ਪਿਆਰੀ ਬਣਾਈ ਹੋਈ ਹੈ। ਬਾਕੀ ਸਲਵਾਰ ਬਣਾਉਣੀ ਹੈ, ਸਲਵਾਰ ਤਿੰਨ ਮੀਟਰ ਦਾ ਫੈਬਰਿਕ ਹੈ ਜੀ, ਖੁੱਲੀ ਸਲਵਾਰ ਵੀ ਪੂਰੀ ਬਣ ਜਾਣੀ ਹੈ ਇਹਦੇ ਨਾਲ, ਜਿਹੀ ਜੀ ਮਰਜ਼ੀ ਤੁਸੀਂ ਬਣਾ ਲਿਓ। ਨੈਕਸਟ ਸੂਟ ਆ ਗਿਆ ਆਪਣਾ ਇਹਦੇ ਵਿੱਚ ਯੈਲੋ ਕਲਰ। ਸਾਰੇ ਸੂਟਾਂ ਦੇ ਪ੍ਰਿੰਟ ਵੀ ਅਲੱਗ-ਅਲੱਗ ਹੈ। ਯੈਲੋ ਕਲਰ ਦੇ ਵਿੱਚ ਬਹੁਤ ਪਿਆਰਾ ਪ੍ਰਿੰਟ। ਪਹਿਲਾਂ ਤਾਂ ਸੂਟ ਦਾ ਪ੍ਰਿੰਟ ਜ਼ਰੂਰ ਦੇਖਿਆ ਕਰੋ। ਨੈਕ ਤੇ ਵਰਕ ਆ ਗਿਆ ਤੇ ਘੇਰੇ ਤੇ ਵਰਕ, ਬਹੁਤ ਸੋਹਣਾ ਘੇਰੇ ਤੇ ਵਰਕ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਜਿਹੜਾ ਸਲੀਵਸ ਤੇ ਦਿੱਤਾ ਹੋਇਆ ਵਰਕ, ਉਹ ਚਾਹੇ ਤੁਸੀਂ ਬਾਟਮ ਤੇ ਵੀ ਯੂਜ਼ ਕਰ ਸਕਦੇ ਹੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕਿੱਥੇ ਲਾਉਣਾ। ਉਹ ਤੁਸੀਂ ਚਾਹੇ ਬਾਟਮ ਤੇ ਵੀ ਯੂਜ਼ ਕਰ ਸਕਦੇ ਹੋ। ਜਿਵੇਂ ਸਲੀਵਸ ਤੇ ਤਾਂ ਕੋਈ ਪਾਈਪਿੰਗ ਵਗੈਰਾ ਵੀ ਲੱਗ ਸਕਦੀ ਹੈ ਜਾਂ ਹਲਕੀ ਫੁਲਕੀ ਕੋਈ ਲੇਸ ਵੀ ਲਾ ਸਕਦੇ ਹਾਂ ਆਪਾਂ ਸਲੀਵਸ ਤੇ, ਜਾਂ ਕੋਈ ਡਿਜ਼ਾਈਨਿੰਗ ਵਾਲੀਆਂ ਸਲੀਵਸ ਬਣ ਜਾਂਦੀਆਂ ਅੱਜ ਕੱਲ, ਉਹ ਤੁਸੀਂ ਬਾਟਮ ਤੇ ਵੀ ਯੂਜ਼ ਕਰ ਸਕਦੇ ਹੋ। ਇਹ ਦੇਖੋ ਕਿੰਨਾ ਪਿਆਰਾ ਦੁਪੱਟਾ, ਪ੍ਰਿੰਟ ਬਹੁਤ ਸੋਹਣਾ ਹੈ ਇਹਦਾ ਵੀ। ਯੈਲੋ ਕਲਰ ਦੇ ਵਿੱਚ ਸੂਟ, ਇਸ ਦੀ ਵੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਫੋਟੋ ਦੇ ਵਿੱਚ।
ਨੈਕਸਟ ਡਿਜ਼ਾਈਨ ਆ ਗਿਆ ਔਰੇਂਜ ਪੀਚ ਕਲਰ। ਬਹੁਤ ਸੋਹਣਾ ਔਰੇਂਜ ਕਲਰ ਤੇ ਜਿਹੜਾ ਪੀਚ ਹੁੰਦਾ, ਉਹ ਵਾਲਾ ਕਲਰ ਹੈ। ਬੜਾ ਪਿਆਰਾ ਪ੍ਰਿੰਟ ਤੇ ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਆ ਗਿਆ ਸੇਮ। ਬਹੁਤ ਸੋਹਣੇ ਘੇਰਿਆਂ ਤੇ ਵੀ ਸਭ ਦੇ ਬਹੁਤ ਪਿਆਰਾ ਵਰਕ ਹੋਇਆ। ਇਹ ਸਲੀਵਸ ਤੇ ਵਰਕ ਹੈ ਜੀ। ਇਹ ਸਲੀਵਸ ਵਾਲੇ ਵਰਕ ਨੂੰ ਤੁਸੀਂ ਬਾਟਮ ਤੇ ਵੀ ਯੂਜ਼ ਕਰ ਸਕਦੇ ਹੋ, ਤੁਹਾਡੀ ਚੋਇਸ ਹੈ। ਤਿੰਨ ਮੀਟਰ ਦੀ ਬਾਟਮ ਨਾਲ ਪਿਓਰ ਮਸਲੀਨ ਦਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ, ਬੜੇ ਪਿਆਰੇ ਸੂਟ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ। ਇਸ ਦੀ ਵੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਫੋਟੋ ਦੇ ਵਿੱਚ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਪ੍ਰਿੰਟ ਅਲੱਗ ਹੈ ਜੀ ਸਾਰੇ ਸੂਟਾਂ ਦੇ। ਗ੍ਰੀਨ ਕਲਰ, ਗ੍ਰੀਨ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਨੈਕ ਤੇ ਵਰਕ, ਘੇਰੇ ਤੇ ਬਹੁਤ ਸੋਹਣਾ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ, ਲੇਸਿਸ ਦੀ ਡਿਜ਼ਾਈਨਿੰਗ ਵੀ ਹੈ। ਤੇ ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਲੀਵਸ ਤੇ ਆ ਜਾਣਾ। ਬਾਟਮ ਤੇ ਯੂਜ਼ ਕਰਨਾ ਤੁਸੀਂ ਬਾਟਮ ਤੇ ਵੀ ਕਰ ਸਕਦੇ ਹੋ। ਤੇ ਨਾਲ ਬਾਟਮ ਤਿੰਨ ਮੀਟਰ ਦੀ, ਪਿਓਰ ਮਸਲੀਨ ਦਾ ਦੁਪੱਟਾ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ ਅਠਾਈ ਸੌ ਪ੍ਰਾਈਸ ਦੇ ਨਾਲ ਸਾਰੇ ਸੂਟ। ਇਹ ਹੈਗਾ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰੇ ਸੂਟ। ਅਠਾਈ ਸੌ ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ ਅੱਜ ਦਾ ਅਠਾਈ ਸੌ ਪ੍ਰਾਈਸ ਦੇ ਨਾਲ। ਇਸ ਦੀ ਵੀ ਫੋਟੋ 'ਚ ਲੁੱਕ ਦੇਖ ਸਕਦੇ ਹੋ ਜੀ ਸੂਟ ਦੀ ਤੁਸੀਂ। ਬਹੁਤ ਪਿਆਰੀ ਬਾਟਮ ਬਣੀ ਹੋਈ ਹੈ, ਸੋਹਣਾ ਸੂਟ। ਅਠਾਈ ਸੌ ਪ੍ਰਾਈਸ ਹੈ ਜੀ ਅੱਜ ਦੇ ਰਾਮਟੈਕਸ ਬ੍ਰਾਂਡ ਦੇ ਸੂਟ ਆਪਣੇ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.